ਆਹ ਦੇਖੋ ਬਈ, ਰਾਤ ਦੇ ਤਕਰੀਬਨ 12 ਵਜੇ ਮੈਂਸ ਆਹ ਸਾਹਮਣੇ ਤੁਹਾਨੂੰ ਦਿਖ ਰਹੀ ਆ, ਗੱਡੀ ਦੇ ਬੈਕ ਸਾਈਡ ਤੇ ਖੜੀ ਹੋਈ ਆ ਤੇ ਜਿਵੇਂ ਹੀ 12 ਵੱਜਣੇ ਤੇ ਇੱਥੋਂ ਗਾਇਬ ਹੋ ਜਾਂਦੀ ਆ। ਉੱਪਰ ਟੀਵੀ ਆਪਣਾ ਕੈਮਰੇ ਦਾ ਜਿਹੜਾ ਟਾਈਮ ਆ, ਉਹ ਵੀ ਚੱਲ ਰਿਹਾ, ਸਭ ਕੁਝ ਲਾਈਵ ਚੱਲ ਰਿਹਾ। ਇਹ ਮੈਂਸ ਦਾ ਪਤਾ ਨਹੀਂ ਲੱਗਿਆ ਵੀ ਕਿੱਧਰ ਗਈ। ਇਹ ਰਾਤ ਦੀ ਗੱਲ ਆ 20/4/2024 ਦੀ। ਟਾਈਮ ਵੀ ਚੈੱਕ ਕਰੀ ਜਾਇਓ ਤੇ ਇਹਨੂੰ ਵੀ ਦੇਖੀ ਜਾਇਓ। ਮਿੰਟ ਸਕਿੰਟ ਦੇ ਵਿੱਚ ਹੀ ਗਾਇਬ ਹੋ ਜਾਂਦੀ ਆ। ਮੈਂਸ ਦਾ ਪਤਾ ਨਹੀਂ ਲੱਗਿਆ ਵੀ ਕਿੱਧਰ ਗਈ। ਇਹ ਖੁੱਲ੍ਹ ਕੇ ਕਿਸੇ ਦੀ ਮੈਂਸ ਘਰਾਂ ਆ ਗਈ ਸੀਗੀ। ਤੇ ਰਾਤ ਜਦੋਂ ਅਸੀਂ ਸਵੇਰੇ ਕੈਮਰੇ ਚੈੱਕ ਕੀਤੇ ਤਾਂ ਇਹ ਕਰਿਸ਼ਮਾ ਦੇਖਣ ਨੂੰ ਮਿਲਿਆ। ਪੂਰੀ ਗੌਰ ਨਾਲ ਦੇਖਿਓ ਵੀਡੀਓ। ਦੇਖੋ ਬਈ, 12 ਵੱਜਦੀ ਸਾਰ ਹੀ ਇਹ ਆਪਣੀ ਜਿਹੜੀ ਥਾਂ ਤੇ ਖੜੀ ਸੀਗੀ, ਉੱਥੋਂ ਗਾਇਬ ਹੋ ਗਈ। ਇਹ ਹੁਣ ਪਤਾ ਨਹੀਂ ਕਿੱਧਰ ਗਈ, ਕਿੱਧਰ ਨਹੀਂ ਗਈ, ਕਿੱਧਰ ਨੂੰ ਗਈ। 2-3 ਘੰਟੇ ਅਸੀਂ ਕੈਮਰੇ ਲਾ ਕੇ ਵੀ ਬੈਠੇ ਰਹੇ ਵੀ ਕਿੱਧਰੇ ਪਾਸੇ ਤੇ ਉੱਧਰ ਨੂੰ ਚਲੇ ਗਈ ਹੋਣੀ ਜਾਂ ਉੱਧਰ ਨੂੰ ਚਲੇ ਗਈ ਹੋਣੀ, ਪਰ 12 ਵੱਜਦੇ ਸਾਰ ਹੀ ਇੱਕ ਸਕਿੰਟ ਦੇ ਵਿੱਚ ਵੀ ਉੱਥੇ ਗਾਇਬ ਹੋ ਜਾਂਦੀ ਹੈ। ਇਹ ਕੋਈ ਕਟਿੰਗ ਨਹੀਂ ਕੀਤੀ ਹੋਈ ਵੀਡੀਓ ਦੀ, ਕੋਈ ਕੁਛ ਨਹੀਂ ਆ। ਲਾਈਵ ਚਲਾ ਰਿਹਾ, ਲਾਈਵ ਦਿਖਾ ਰਿਹਾ। ਕੈਮਰੇ ਚੱਲ ਰਹੇ ਆ ਤੁਹਾਡੇ ਸਾਹਮਣੇ, ਉੱਪਰ ਟਾਈਮਿੰਗ ਚੱਲ ਰਹੀ ਆ। ਕੋਈ ਉਹ ਨਹੀਂ ਆ, ਫਰੋਡਬਾਜ਼ੀ ਨਹੀਂ ਆ। ਇਹ ਨਹੀਂ ਹੁਣ ਪਤਾ ਵੀ ਮੈਂਸ ਕਿੱਧਰ ਗਈ।